Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣ ਠੀਕ ਹੋਵੋਗੇ। Welcome back my YouTube channel Hargun Sidhu. ਅੱਜ ਹਰਗੁਣ ਆ ਗਿਆ ਸੀ ਆਪਣੇ ਨਾਨੀ ਘਰ 10 ਦਿਨਾਂ ਵਾਸਤੇ ਰਹਿਣ। ਤੇ ਬਸ ਮੈਂ ਰਾਤ ਨੂੰ ਹੀ ਬਲੌਗ ਸਟਾਰਟ ਕਰਦੀ ਆ। ਰਾਤ ਨੂੰ ਹੀ ਆਏ ਸੀ ਆਪਾਂ, ਸ਼ਾਮ ਨੂੰ 7 ਵਜੇ। ਇਹ ਦੇਖ ਰਿਹਾ ਗਾ, 9 ਵੱਜ ਚੁੱਕੇ ਸੀਗੇ। 9 ਵਜੇ ਬਲੌਗ ਬਣਾਇਆ ਮੈਂ। ਤੇ ਕੱਲ੍ਹ ਨੂੰ ਆਪਾਂ ਦਿਖਾਵਾਂਗੇ, ਹਰਗੁਣ ਜਾਊਗਾ ਨਗਰ ਕੀਰਤਨ ਤੇ ਪਿੰਡ 'ਚ, ਨਾਨਕੇ ਨਗਰ ਕੀਰਤਨ ਦੇਖੂਗਾ। ਤੇ ਹਰਗੁਣ, ਬਾਏ ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ ਕਰ ਦੋ। ਹਾਂ, ਚਲੋ ਬੈਠ ਜਾਓ, ਬੈਠ ਜਾਓ, ਬੈਠ ਕੇ ਕਰੋ ਬਾਏ ਬਾਏ, ਬਾਏ ਬਾਏ ਕਰ ਦੋ। ਚਲੋ ਬਾਏ ਸਾਰਿਆਂ ਨੂੰ। ਹਰਗੁਣੇ, ਦੇਖੀ ਦੇਖੀ, ਗੁੱਗੂ ਨੂੰ ਨਿੰਨੀ ਆਉਂਦੀ ਆ, ਨਿੰਨੀ ਆਉਂਦੀ ਆ। ਅੱਖਾਂ 'ਚ ਲਾਈਟ ਪੈਂਦੀ ਗੁੱਗੂ ਦੇ। ਗੁੱਗੂ, ਓ ਨਿੰਨੀ ਆਉਂਦੀ ਆ ਭਾਈ ਗੁੱਗੂ ਨੂੰ। ਚਲੋ ਵੀ ਬਾਏ ਸਾਰਿਆਂ ਨੂੰ। ਇੱਧਰ ਹਰਗੁਣ ਦੇ ਮਾਮੂ ਸੁੱਤੇ ਪਏ ਆ। ਬਾਏ ਕਰ ਦੋ ਬੁੱਗੂ, ਬਾਏ ਕਰ ਦੋ, ਬਾਏ।